ਇਹ ਨੇ ਕਿਸਾਨਾਂ ਦੇ ਪੁੱਤ ਝੋਟੇ ਟਰੈਕਟਰ, ਜਿਨ੍ਹਾਂ ਨੂੰ 15 ਅਗਸਤ ਤੋਂ ਪਹਿਲਾਂ ਤਿਆਰ ਕੀਤਾ ਜਾ ਰਿਹਾ ਅਤੇ ਟੈਂਕੀਆਂ ਫੁੱਲ ਕੀਤੀਆਂ ਗਈਆਂ ਨੇ, ਕਿਉਂਕਿ ਇਹਨਾਂ ਝੋਟੇ ਟਰੈਕਟਰਾਂ ਨੇ ਆਜ਼ਾਦੀ ਦਿਹਾੜੇ ਵਾਲੇ ਦਿਨ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਮਾਰਚ ਕੱਢਣਾ ਹੈ। ਜੀ ਹਾਂ, ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਨੇ ਦੱਸਿਆ ਕਿ ਕੇਂਦਰ ਸਰਕਾਰ ਦੇ ਖਿਲਾਫ ਆਜ਼ਾਦੀ ਦਿਹਾੜੇ ਵਾਲੇ ਦਿਨ ਕਿਸਾਨ ਰੋਸ ਪ੍ਰਦਰਸ਼ਨ ਕਰਨਗੇ, ਕਿਉਂਕਿ ਕੇਂਦਰ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਗੁਲਾਮੀ ਵਾਲਾ ਸਲੂਕ ਕੀਤਾ ਹੈ। ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਚਲਾਕੀ ਕੀਤੀ ਹੈ, ਜਿਸ ਦੇ ਵਿਰੋਧ 'ਚ ਟਰੈਕਟਰ ਮਾਰਚ ਕੱਢਿਆ ਜਾਵੇਗਾ।
ਟਰੈਕਟਰ ਤਿਆਰ ਕੀਤੇ ਗਏ ਨੇ, ਕੁਝ ਟਰੈਕਟਰ ਮੋਡੀਫਾਈ ਕਰਵਾਏ ਗਏ ਨੇ ਤੇ ਹੋਰ ਕੀ ਕੀ ਇਹਦੇ ਵਿੱਚ ਟੈਕਨੀਕਸ ਜਿਹੜੀਆਂ ਕੀਤੀਆਂ ਗਈਆਂ ਤੇ ਟਰੈਕਟਰ ਤਿਆਰੀ ਕਿਉਂ ਕੀਤੀ ਗਈ ਹੈ?
ਦੇਖੋ ਜੀ, ਜਿਹੜਾ 15 ਅਗਸਤ ਦਾ ਆਪਾਂ ਟਰੈਕਟਰ ਮਾਰਚ ਕੱਢਣਾ, ਉਹਦੇ ਲਈ ਟਰੈਕਟਰ ਆਪਾਂ ਤਿਆਰ ਕੀਤੇ ਆ, ਕਿਉਂਕਿ ਸਰਕਾਰ ਨੇ ਤੁਹਾਨੂੰ ਪਤਾ ਹੀ ਆ ਕਿ 13 ਫਰਵਰੀ ਤੋਂ ਸਾਨੂੰ ਹਰਿਆਣੇ ਵਿੱਚ ਰੋਕਿਆ ਹੋਇਆ। ਅਸੀਂ ਤਾਂ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਕਿ ਜਿਹੜੇ ਆ ਨਵੇਂ ਤਿੰਨ ਕਾਲੇ ਕਾਨੂੰਨ ਹੋਰ ਲੈ ਆਂਦੇ ਆ, ਔਰ ਜਿਹਦੇ ਵਿੱਚ ਕਿ ਅੱਗੇ ਜ਼ਿਲ੍ਹੇ ਦੇ ਵਿੱਚ ਇੱਕ ਦਫਾ 144 ਡੀਸੀ ਸਾਹਿਬ ਲਾਉਂਦੇ ਹੁੰਦੇ ਸੀ, ਕਿ ਜਿਹੜੀ ਕਿ ਉਹ ਅੱਜ ਇਹਨਾਂ ਨੇ ਡੀਸੀ ਸਾਹਿਬ ਦੀ ਬਜਾਏ ਡਿਪਟੀ ਸਾਹਿਬ ਨੂੰ ਪਾਵਰ ਦੇ ਦਿੱਤੀ ਆ ਕਿ ਡੀਐਸਪੀ ਜਿਹੜਾ ਕਿ ਉਹ ਵੀ ਆਪਣੇ ਦਫਾ 144 ਲਾ ਸਕਦਾ ਆ। ਇਹ ਜਿਹੜੇ ਕਾਨੂੰਨ ਇਦਾਂ ਦੇ ਖਤਰਨਾਕ ਲੈ ਕੇ ਆਉਣ ਡਏ ਆ, ਉਹ ਸਿਰਫ ਕਿਸਾਨਾਂ ਦੇ ਕਰਕੇ ਆਮ ਪਬਲਿਕ ਲਈ ਮਤਲਬ ਪਰੇਸ਼ਾਨ ਕਰਨ ਨੂੰ ਜਗ੍ਹਾ ਜਗ੍ਹਾ ਤੇ ਆਪੋ ਆਪਣੇ ਕਾਨੂੰਨ ਮਤਲਬ ਕਿ ਬਦਲਦੇ ਆ। ਜਿਹੜੇ ਥੱਲੇ ਤੋਂ ਥੱਲੇ ਅਫਸਰ ਨੂੰ, ਛੋਟੇ ਤੋਂ ਛੋਟੇ ਅਫਸਰ ਨੂੰ ਇਦਾਂ ਦੇ ਕਾਨੂੰਨ ਦੀ ਪਾਵਰ ਦਿੱਤੀ ਜਾਊਗੀ, ਉਹ ਪਬਲਿਕ ਆਮ ਜਿਹੜੀ ਉਹ ਕਿੱਥੇ ਜਾਊ?
ਪਰ 15 ਅਗਸਤ ਆਜ਼ਾਦੀ ਦਾ ਦਿਨ ਹੈ, ਲੋਕ ਜਿਹੜਾ ਇਸ ਦਿਨ ਨੂੰ ਪੂਰੀ ਆਜ਼ਾਦੀ ਤਰੀਕੇ ਨਾਲ ਮਨਾਉਂਦੇ ਨੇ, ਪਰ ਤੁਸੀਂ ਇਹ ਦਿਨ ਹੀ ਕਿਉਂ ਚੁਣਿਆ? ਕਿਉਂਕਿ 15 ਅਗਸਤ ਤੋਂ ਬਜਾਏ ਹੋਰ ਵੀ ਕੋਈ ਦਿਨ।
ਦੇਖੋ, 15 ਅਗਸਤ ਆਜ਼ਾਦੀ ਦਾ ਦਿਨ ਹੈ। ਜੇ ਆਜ਼ਾਦ ਹੋਈਏ ਤਾਂ ਕੀ ਅਸੀਂ ਆਪਣੀ ਰਾਜਧਾਨੀ ਦੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਨਹੀਂ ਕਰ ਸਕਦੇ? ਉੱਥੇ ਸ਼ਾਂਤਮਈ ਅਸੀਂ ਬੈਠ ਨਹੀਂ ਸਕਦੇ ਦਿੱਲੀ? ਸਾਨੂੰ ਦਿੱਲੀ ਜਾਣ ਕਿਉਂ ਨਹੀਂ ਦਿੱਤਾ? ਅਸੀਂ ਅੱਜ ਵੀ ਸੜਕਾਂ ਦੇ ਉੱਤੇ ਬੈਠੇ ਹਾਂ। ਕੀ ਅਸੀਂ ਕੋਈ ਬਾਹਰਲੇ ਸੂਬੇ ਦੇ ਹਾਂ ਜਿਹੜਾ ਕਿ ਸਾਨੂੰ ਉੱਥੇ ਰੋਕਿਆ ਗਿਆ? ਆਮ ਪਬਲਿਕ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ, ਜਿਹੜਾ ਕਿ ਰੋਡ ਹਜੇ ਤੱਕ ਵੀ ਬੰਦ ਕੀਤੇ ਹੋਏ ਆ, ਜਿਹੜਾ ਕਿ ਸਾਨੂੰ ਅੱਗੇ ਲੰਘਣ ਨਹੀਂ ਦਿੰਦੇ। ਉਹ ਰਸਤੇ ਖੋਲ੍ਹਣੇ ਚਾਹੀਦੇ ਆ। ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਰੋਡ ਬਣਾਉਣ ਲਈ ਹੁੰਦੀਆਂ, ਸਰਕਾਰਾਂ ਜਿਹੜੀਆਂ ਰੋਡ ਬੰਦ ਕਰਨ ਲਈ ਨਹੀਂ ਹੁੰਦੀਆਂ। ਉਹ ਸਰਕਾਰਾਂ ਜਿਹੜੀਆਂ ਰੋਡਾਂ ਦੇ ਉੱਤੇ ਕਿੱਲ ਗੱਡਣ ਲਈ ਨਹੀਂ ਹੁੰਦੀਆਂ। ਇਹ ਤਾਂ ਦੁਬਾਰਾ ਕਰਤੀਆਂ ਵੱਡੀਆਂ ਵੱਡੀਆਂ। ਮੇਰੇ ਖਿਆਲ ਤੇ ਇੰਨਾ ਪਾਕਿਸਤਾਨ ਦੇ ਬਾਰਡਰ ਤੇ ਰੋਕ ਨਹੀਂ ਹੋਣੀ ਜਿੰਨੀ ਸਾਡੀ ਹਰਿਆਣੇ ਤੇ ਪੰਜਾਬ ਤੇ ਰੋਕ ਲਾਈ ਗਈ ਆ। ਇੱਦਾਂ ਕਿਉਂ ਵੰਡੀਆਂ ਕਰਨ ਡਏ ਆ? ਇਹ ਜਿਹੜੀ ਸਰਕਾਰ ਆ ਸਾਡੇ 'ਚ ਆਪਸ ਵਿੱਚ ਹੀ ਭਾਈਚਾਰੇ 'ਚ ਫੁੱਟ ਪਾਉਂਦੀ ਆ। ਇਹ ਸਰਕਾਰ ਜਿਹੜੀ ਆ ਧੱਕਾਸ਼ਾਹੀ ਕਰਦੀ ਆ।
ਤੇਜਿੰਦਰ ਜੀ, ਟਰੈਕਟਰ ਤਿਆਰ ਕੀਤੇ ਗਏ ਨੇ ਤੇ ਇਹ ਕਿਵੇਂ ਤਿਆਰ ਕੀਤੇ ਗਏ ਨੇ, ਕੀ ਕੀ ਇਹਦੇ ਵਿੱਚ ਚੇਂਜਸ ਕੀਤੇ ਗਏ ਨੇ, ਪਹਿਲਾਂ ਇਹ ਦੱਸੋ।
ਹਾਂਜੀ। ਇਹਨਾਂ 'ਚ ਵੱਲੋਂ ਆਪਣੇ ਬੰਪਰ ਮੋਡੀਫਿਕੇਸ਼ਨ ਕੀਤੀ ਆ, ਯਾਨੀ ਬੈਰੀਕੇਡ ਪਿਛਲੀ ਵਾਰ ਲੈ ਕੇ ਗਏ ਸੀ ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਟਰੈਕਟਰ ਦੇ ਸ਼ੋਆਂ ਦਾ, ਤੇ ਇਹਨਾਂ ਨੇ ਯਾਨੀ ਕਿ ਅੱਗੇ ਨਾਲੋਂ ਐਕਸਟੈਂਡ ਕੀਤੇ, ਵੱਡੇ ਕੀਤੇ ਆ ਬੰਪਰ, ਦੂਜੀ ਇਹਨਾਂ ਦੀ ਪਾਵਰ ਵਧਾਈ ਹੈ।
ਤੇ ਇਹ ਟਰੈਕਟਰ ਤਿਆਰ ਕਰਨ ਦਾ ਕਾਰਨ ਕੀ ਹੈ?
ਤਿਆਰ ਕਰਨ ਦਾ ਕਾਰਨ ਇਹੀ ਹੈ, ਸਰਕਾਰਾਂ ਕਦੀ ਗੱਲ ਹੀ ਨਹੀਂ ਮੰਨਦੀਆਂ। ਜੇ ਹੁਣ ਤੁਹਾਡੇ ਸਾਹਮਣੇ 26 ਜਨਵਰੀ ਦੇ ਪਹਿਲਾਂ ਕਿੰਨਾ ਕੁਛ ਹੋ ਹਟਿਆ ਆ, ਜੇ ਉਹ ਤੋਂ ਵੀ ਨਹੀਂ ਅਕਲ ਆਈ ਸਰਕਾਰ ਨੂੰ, ਹੋਰ ਇਹ ਤੋਂ ਪਰੇ ਕੀ ਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਜਸਵਿੰਦਰ ਸਿੰਘ ਕਾਲਾ ਉੱਦਾਂ ਕਹਿੰਦੇ ਜੀ।
ਤੁਸੀਂ ਜਿਹੜਾ ਟਰੈਕਟਰ ਤਿਆਰ ਕੀਤੇ ਨੇ ਤੇ ਕਿੰਨੇ ਕੁ ਟਰੈਕਟਰ ਤੁਸੀਂ ਹੁਣ ਤੱਕ ਤਿਆਰ ਕਰ ਚੁੱਕੇ ਹੋ?
ਹਾਂਜੀ। ਭਾਈ ਟਰੈਕਟਰਾਂ ਦੀ ਤਾਂ ਕੋਈ ਗਿਣਤੀ ਨਹੀਂ ਇੰਨੇ ਤਿਆਰ ਕੀਤੇ। ਠੀਕ ਹੈ ਜੀ, ਹਰੇਕ ਤਰ੍ਹਾਂ ਦੇ ਤਿਆਰ ਕੀਤੇ, ਕੋਈ ਇੱਦਾਂ ਦਾ ਨਹੀਂ ਕਿ ਇੱਕ ਤਰ੍ਹਾਂ ਦਾ।
ਤੇ ਕੀ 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 ਇਹਦੇ ਵਿੱਚ ਫੀਚਰ ਚੇਂਜ ਕੀਤੇ ਗਏ ਨੇ ਜਾਂ ਕੀ ਲੱਗਦਾ ਕਿ ਇਹ ਜਿਹੜੇ ਟਰੈਕਟਰ ਦੇ ਜਿਹੜੇ ਤੁਸੀਂ ਤਿਆਰ ਕੀਤੇ ਬਾਕੀ ਟਰੈਕਟਰ ਨਾਲੋਂ ਤੇਜ਼ ਨੇ?
ਬਿਲਕੁਲ ਭਾਜੀ, ਤੇਜ਼ ਵੀ ਆ ਤੇ ਪਾਵਰਫੁੱਲ ਵੀ ਆ ਜੀ। ਠੀਕ ਹੈ ਜੀ, ਜਿੱਦਾਂ ਹੁਣ ਮੰਨ ਲਓ ਆਹੀ ਟਰੈਕਟਰ ਆ ਜੀ, ਠੀਕ ਹੈ ਜੀ, ਇਹਦੇ ਮੂਹਰੇ ਜੋ ਕੁਛ ਵੀ ਆ ਜਾਵੇ, ਜੋ ਕੁਛ ਵੀ ਆ ਜਾਵੇ ਮੰਨ ਲਓ ਹਨਾ, ਤੇ ਉਹ ਸਾਰਾ ਕੁਝ ਪਰੇ ਕਰੂਗਾ।
ਇੱਧਰ ਆਓ।
ਠੀਕ ਹੈ ਜੀ।
ਤੇ ਕਿੱਦਾਂ ਇਹਦੇ ਮਗਰ ਕਿੱਦਾਂ ਪਰੇ ਕਿਵੇਂ ਕਰੇਗਾ? ਕਿਉਂਕਿ ਇਹਦੇ ਅੱਗੇ ਜ਼ਰੂਰ ਲੋਹੇ ਦਾ ਅਗਰ ਤੁਸੀਂ ਬਣਾਇਆ ਹੈ, ਪਰ ਉਹਨਾਂ ਵੱਡੀ ਵੱਡੀ ਉੱਥੇ ਅਗਰ ਸੀਮੈਂਟ ਦੀ ਸਲੈਬਾਂ ਹੁੰਦੀਆਂ, ਉਹਨੂੰ ਕਿਵੇਂ ਪਰੇ ਕਰਦੇ?
ਭਾਜੀ ਹਾਂਜੀ। ਭਾਜੀ ਇਹਦੇ ਥੱਲੇ ਕਰਾਹ ਵੀ ਲੱਗਾ ਆ, ਜੋ ਵੀ ਮੂਹਰੇ ਧੱਕਣ ਨੂੰ ਉਹਨਾਂ ਦੀ ਪਾਵਰ ਇੰਨੀ ਕੁ ਜ਼ਿਆਦਾ ਕਰਤੀ ਆ ਕਿ ਚਾਹੇ ਸੀਮੈਂਟ ਆ ਜਾਵੇ, ਬੈਰੀਕੇਡ ਆ ਜਾਵੇ, ਜੋ ਕੁਛ ਵੀ ਆ ਜਾਵੇ, ਪਰੇ ਹੀ ਕਰੂਗਾ ਜੀ।
ਜ਼ਿਕਰਯੋਗ ਹੈ ਕਿ 13 ਫਰਵਰੀ 2024 ਤੋਂ ਪੰਜਾਬ ਅਤੇ ਹਰਿਆਣਾ ਦੀਆਂ ਸਰਹੱਦਾਂ ਤੇ ਕਿਸਾਨ ਆਪਣੀਆਂ ਮੰਗਾਂ ਅਤੇ ਸੂਬੇ ਦੀਆਂ ਮੰਗਾਂ ਲਈ ਡਟੇ ਹੋਏ ਨੇ, ਪਰ ਸਰਕਾਰ ਵੱਲੋਂ ਕਿਸਾਨਾਂ ਨੂੰ ਅਣਦੇਖਾ ਕੀਤਾ ਜਾ ਰਿਹਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।